sidhumoosewala ਦੇ ਪਿਤਾ balkaur singh ਨੇ ਮਾਨਸਾ ਤੋਂ ਆਪਣੀ ਇੱਕ ਸਪੀਚ ਦੌਰਾਨ ਖੁਲਾਸਾ ਕੀਤਾ ਕਿ sidhumoosewala ਨੂੰ ਦਿੱਲੀ ਵਿੱਚ ਇੱਕ ਸ਼ੋਅ ਲਗਾਉਣ ਤੋਂ ਕੁਝ ਗੈਂਗਸਟਰ ਰੋਕਦੇ ਸੀ ਤੇ ਫਿਰ ਅਸੀਂ ਕਿਵੇਂ ਉਹ ਚਪੇੜਾਂ ਨਾਲ ਕੁੱਟੇ ਸੀ ਤੇ ਸ਼ੋਅ ਵੀ ਲਗਾਇਆ ਸੀ। ਦੇਖੋ sidhumoosewala ਦੇ ਪਿਤਾ ਵੱਲੋਂ ਦੱਸੀ ਪੂਰੀ ਗੱਲ।
ਤੁਹਾਨੂੰ ਇੱਕ ਗੱਲ ਦੱਸਦਾ, ਉਹ ਤੁਸੀਂ ਗੈਂਗਸਟਰਾਂ ਤੋਂ ਡਰਿਆ ਨਾ ਕਰੋ। ਇਹ ਐਡੇ ਮਹਾਨ ਨਲਾਇਕ ਬੰਦੇ ਹੁੰਦੇ ਆ, ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ, ਇਹਨੂੰ ਡੇਗ ਲਿਆ ਕਰੋ। ਮੈਂ ਮੇਰੇ ਪੁੱਤ ਦੇ ਨਾਲ ਪੰਜ ਸਾਲ ਗਨਮੈਨ ਬਣ ਕੇ ਰਿਹਾ। ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ, ਚਪੇੜਾਂ ਨਾਲ ਕੁੱਟੇ ਹੋਏ ਨੇ। ਜਿਹੜੇ ਕਹਿੰਦੇ ਕਹਾਉਂਦੇ ਸੀਗੇ ਕੁਛ ਨਹੀਂ ਹੈਗਾ, ਇਕੱਲਾ ਨਾਂ ਬਣਿਆ ਹੋਇਆ। ਸਾਡੀ ਪੁਲਿਸ ਨੇ ਹਊਆ ਬਣਾਤਾ, ਡਰਾ ਬਣਾਤਾ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਜੇਲ੍ਹਾਂ ਦੇ ਵਿੱਚ ਇਹ ਬੌਸ ਬਣੇ ਬੈਠੇ ਆ, ਚੈਨੀਆਂ ਪਾ ਕੇ, ਬੈਕ ਕੱਪੜਾ ਕੇ ਰੀਲਾਂ ਬਣਦੀਆਂ ਨੇ ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ, ਬੁਲਟ ਪ੍ਰੂਫ ਗੱਡੀ ਲੈ ਕੇ ਉਹ ਪੇਸ਼ੀ ਤੇ ਆਉਂਦੇ ਆ। ਤਾਂ ਫਿਰ ਵੀਰੋ ਆਮ ਨਾਗਰਿਕ ਦਾ ਬਣੂਗਾ ਕੀ? ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ। ਮੋਹਣਾ ਰੱਲੀ ਵਾਲਾ ਫੜਿਆ ਜਾਂਦਾ, ਸਾਡਾ ਸੀਆਈ ਵਿਭਾਗ ਉਹ ਤੇ ਪੰਤਾਲੀ ਦਾ ਪਿਸਤੌਲ ਪਾ ਦਿੰਦਾ, ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ, ਇਹਨੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ। ਕੇਵਲ ਪਿਸਤੌਲ ਫੜਿਆ, ਪਰਚਾ ਦਿੱਤਾ। ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ। ਜੇ ਕਿਸੇ ਨੇ ਉਹਦੀ ਡੂੰਘਾਈ ਨਾਲ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅੱਜ ਤੁਹਾਡੇ ਦਰਮਿਆਨ ਹੁੰਦਾ। ਮੈਂ ਅੱਕ ਕੇ ਇਹ ਗੱਲ ਕਹਿਣਾ ਹੁੰਨਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ, ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫ ਆਈ ਆਰ ਨਹੀਂ ਕਰਾਵਾਂਗੇ। ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ, ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ।